ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਾਂ ਇੱਕ ਡਾਟਾ ਬੋਲਣ ਲੱਗੇ ਹਾਂ ਜੀ, ਜੱਟ ਸਿੱਖ ਗਰੀਬ ਪਰਿਵਾਰ ਦੀ ਲੜਕੀ ਦਾ ਡਾਟਾ ਜੀ, ਤੇ ਧਿਆਨ ਨਾਲ ਸੁਣ ਲਿਓ। ਤੇ ਆਪਾਂ ਨੂੰ ਮੁੰਡਾ ਚਾਹੀਦਾ ਕੋਟਕਪੂਰੇ ਏਰੀਏ 'ਚ। ਕੁੜੀ ਦੀ ਉਮਰ ਹੈਗੀ ਹੈ ਇੱਕੀ ਸਾਲ, ਜੱਟਾਂ ਦੀ ਕੁੜੀ ਹੈ ਜੀ, ਤੇ ਚਾਚੇ ਤਾਇਆਂ ਨੇ ਹੀ ਤੋਰਨੀ ਹੈ। ਗਰੀਬ ਪਰਿਵਾਰ ਚੋਂ ਬਹੁਤ ਹੈ ਜੀ, ਦੇਣਾ ਲੈਣਾ ਕੁਛ ਨਹੀਂ ਹੈਗਾ। ਛੇ ਕੁ ਪੜ੍ਹੀ ਹੋਈ ਹੈ, ਪੰਜ ਛੇ ਕੁ ਪੜ੍ਹੀ ਹੋਈ ਹੈ ਕੁੜੀ, ਤੇ ਏਰੀਆ ਆਪਾਂ ਨੂੰ ਕੋਟਕਪੂਰਾ ਹੀ ਚਾਹੀਦਾ। ਜੇ ਕੋਈ ਮੇਰਾ ਵੀਰ ਕੋਟਕਪੂਰੇ ਏਰੀਏ ਦੇ ਵਿੱਚ ਪੰਜ ਸੱਤ ਜਾਂ ਪੰਜ ਚਾਰ ਪੰਜ ਤਿੰਨ ਕਿੱਲਿਆਂ ਦੇ ਵਿੱਚ ਹੈਗਾ ਕੋਈ ਮੁੰਡਾ, ਚਾਹੇ ਤਾਂ ਮਾੜਾ ਮੋਟਾ ਉਦਾਂ ਖੇਤੀਬਾੜੀ ਕਰਦਾ ਹੋਵੇ, ਤੇ ਜੇ ਕੋਈ ਦੋ ਢਾਈ ਕਿੱਲਿਆਂ 'ਚ ਹੈ ਤਾਂ ਪ੍ਰਾਈਵੇਟ ਨੌਕਰੀ ਜ਼ਰੂਰ ਕਰਦਾ ਹੋ ਕਰਦਾ ਹੋਵੇ। ਤੇ ਜੇ ਕੋਈ ਮੇਰਾ ਵੀਰ ਇਹੋ ਜਿਹਾ ਹੈਗਾ, ਉਮਰ ਜ਼ਿਆਦੇ ਨਾ ਹੋਵੇ ਮੁੰਡੇ ਦੀ, ਪੱਚੀ ਕੁ ਸਾਲ ਹੀ ਹੋਵੇ ਜੀ, ਤੇ ਕਰੋ ਸੰਪਰਕ ਜੇ ਕੋਈ ਇਦਾਂ ਦਾ ਮੁੰਡਾ ਹੈਗਾ। ਏਰੀਆ ਕੋਟਕਪੂਰਾ ਤੇ ਇੱਧਰ ਆਪਣਾ ਮੋਗਾ, ਬਸ ਬੱਧਨੀ ਬੁੱਧਨੀ ਇੱਧਰ ਹੀ ਹੈ ਮੋਗੇ ਕੰਨੀ, ਬਸ ਇਹ ਚੱਲ ਜੂ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇੱਕ ਡਿਵੋਰਸੀ ਕੁੜੀ ਤੇ ਭੈਣ ਦਾ ਹੋਇਆ ਹੋਇਆ ਡਿਵੋਰਸ, ਉਮਰ ਹੈਗੀ ਆ ਪੱਚੀ ਸਾਲ, ਤੇ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਜੱਟਾਂ ਦੀ ਕੁੜੀ ਹੈ ਜੀ, ਪੱਚੀ ਕੁ ਸਾਲ ਉਮਰ ਹੈ, ਤੇ ਜੇ ਮੁੰਡਾ ਕੋਈ ਮੁਲਾਜ਼ਮ, ਸਰਕਾਰੀ ਮੁਲਾਜ਼ਮ ਹੈ ਤਾਂ ਇੱਕ ਡੇਢ ਕਿੱਲਾ ਦੋ ਕਿੱਲਿਆਂ 'ਚ ਵੀ ਕਰ ਦੇਣਗੇ, ਤੇ ਮੁੰਡੇ ਦਾ ਡਿਵੋਰਸ ਹੋਇਆ ਹੋਵੇ, ਤੇ ਜੇ ਜੱਟਾਂ ਦਾ ਮੁੰਡਾ ਉਦਾਂ ਕੋਈ ਖੇਤੀਬਾੜੀ ਕਰਦਾ ਤਾਂ ਸੱਤ ਅੱਠ ਕਿੱਲੇ ਹੋਣ। ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਰਾਜਪੂਤਾਂ ਦੀ ਕੁੜੀ ਜੀ। ਰਾਜਪੂਤਾਂ ਦੀ ਕੁੜੀ ਹੈ ਤੇ ਸਰਦਾਰ ਰਾਜਪੂਤ ਨੇ, ਸਰਦਾਰ ਜੱਟਾਂ ਵਾਂਗੂ ਹੁੰਦੇ ਨੇ, ਤੇ ਆਪਾਂ ਨੂੰ ਮੁੰਡਾ ਵੀ ਜੱਟਾਂ ਦਾ ਹੀ ਚਾਹੀਦਾ ਜੀ। ਤੇ ਮੁੰਡਾ ਕਿਸੇ ਕੰਮਕਾਰ ਤੇ ਲੱਗਿਆ ਹੋਵੇ ਵਧੀਆ ਤੇ ਤੇ ਪੰਜਾਹ ਹਜ਼ਾਰ ਰੁਪਇਆ ਮਹੀਨੇ ਦਾ ਕਮਾਉਂਦਾ ਹੋਵੇ, ਤੇ ਕੁੜੀ ਹੈਗੀ ਆ ਲੁਧਿਆਣੇ ਤੋਂ। ਜੇ ਕੋਈ ਇਹੋ ਜਿਹਾ ਮੇਰਾ ਵੀਰ ਹੈਗਾ, ਚਾਹੇ ਮਿਸਤਰੀਆਂ ਦਾ ਮੁੰਡਾ ਹੋਵੇ, ਡਿਊਟੀ ਤੇ ਜ਼ਰੂਰ ਲੱਗਿਆ ਹੋਵੇ, ਘਰੇ ਬੈਠਾ ਨਾ ਹੋਵੇ, ਠੀਕ ਹੈ? ਤੇ ਮੇਰੀ ਗੱਲ ਦਾ ਕੋਈ ਗੁੱਸਾ ਨਾ ਕਰਿਓ, ਘਰੇ ਨਾ ਬੈਠਾ ਹੋਵੇ ਮੁੰਡਾ, ਪੰਜਾਹ ਹਜ਼ਾਰ ਰੁਪਇਆ ਤਾਂ ਮਹੀਨੇ ਦਾ ਕਮਾਉਂਦਾ ਹੋਵੇ, ਕੋਈ ਆਪਦਾ ਕੰਮ ਕਰਦਾ ਹੋਵੇ, ਜਿਵੇਂ ਕੋਈ ਲੱਕੜੀ ਦਾ ਕੰਮ, ਫੋਟੋਗ੍ਰਾਫਰੀ ਦਾ ਕੰਮ ਜਾਂ ਕੋਈ ਵੀ, ਪਰ ਮੁੰਡਾ ਹੋਵੇ ਸਰਦਾਰ, ਠੀਕ ਹੈ? ਮੋਨਾ ਮੁੰਡਾ ਨਹੀਂ ਚਾਹੀਦਾ, ਬੋਦੀਆਂ ਵਾਲਾ ਨਹੀਂ ਚਾਹੀਦਾ, ਤੇ ਮੁੰਡਾ ਸਰਦਾਰ ਚਾਹੀਦਾ ਆਪਾਂ ਨੂੰ ਲੁਧਿਆਣੇ ਆ ਜੀ। ਜੇ ਕੋਈ ਇਦਾਂ ਦਾ ਮੁੰਡਾ ਹੈਗਾ, ਪੈਲੀ ਪੂਲੀ ਤਾਂ ਉਹਨਾਂ ਨੇ ਪੁੱਛੀ ਨਹੀਂ, ਬਸ ਮੁੰਡਾ ਕੰਮ ਵਧੀਆ ਕਰਦਾ ਹੋਵੇ। ਠੀਕ ਹੈ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇੱਕ ਆਪਣੇ ਕੋਲੇ ਅੱਜ ਜਲਾਹਿਆਂ ਦੀ ਲੜਕੀ ਆਈ ਹੈ ਜੀ, ਜਿਹੜੇ ਮੁਸਲਮਾਨ ਜਲਾਹੇ ਹੁੰਦੇ ਨੇ, ਤੇ ਆਪਾਂ ਨੂੰ ਮੁੰਡਾ ਜੱਟਾਂ ਦਾ ਹੀ ਚਾਹੀਦਾ। ਧਿਆਨ ਨਾਲ ਸੁਣ ਲਿਓ ਡਾਟਾ, ਮੁੰਡਾ ਜੱਟਾਂ ਦਾ ਹੀ ਹੋਵੇ। ਏਰੀਆ ਧੂਰੀ, ਸੰਗਰੂਰ, ਮਲੇਰਕੋਟਲਾ, ਡੇਹਲੋਂ, ਮੰਡੀ ਅਹਿਮਦਗੜ੍ਹ। ਐਦੂੰ ਗਾਹਾਂ ਨਹੀਂ ਜਾਂਦਾ ਪਰਿਵਾਰ, ਇੱਧਰ ਰਾੜਾ ਸਾਹਿਬ ਕੰਨੀ ਚਲੇ ਜਾਣਗੇ।
ਤੇ ਲੁਧਿਆਣਾ ਤਾਂ ਚਲੋ ਉਹਨਾਂ ਦਾ ਏਰੀਆ ਹੈਗਾ ਹੀ ਹੈਗਾ। ਤੇ ਆਪਾਂ ਨੂੰ ਮੁੰਡਾ ਪੰਜ ਚਾਰ ਕਿੱਲਿਆਂ ਦੇ ਵਿੱਚ, ਤਿੰਨ ਚਾਰ ਕਿੱਲਿਆਂ 'ਚ ਵੀ, ਦੋ ਕਿੱਲਿਆਂ 'ਚ ਵੀ ਕਰਦਾ, ਜੇ ਮੁੰਡਾ ਕੋਈ ਵਧੀਆ ਕੰਮ ਕਰਦਾ, ਆਪਦਾ ਕਾਰੋਬਾਰ ਆ ਕੋਈ, ਤੇ ਦੋ ਕਿੱਲਿਆਂ 'ਚ ਵੀ ਕਰਦਾ ਪਰਿਵਾਰ। ਤੇ ਪਹਿਲਾਂ ਵੀ ਉਹਦੀ ਭੈਣ ਵਧੀਆ ਚੰਗੇ ਪਰਿਵਾਰ 'ਚ ਵਿਆਹੀ ਹੋਈ ਹੈ, ਜੱਟਾਂ ਦੀ ਵਿਆਹੀ ਹੋਈ ਹੈ। ਤੇ ਆਪਾਂ ਨੂੰ ਇਸ ਕੁੜੀ ਖਾਤਰ ਵੀ ਜੱਟਾਂ ਦਾ ਮੁੰਡਾ ਹੀ ਚਾਹੀਦਾ, ਤੇ ਕਰੋ ਸੰਪਰਕ ਫਿਰ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਆਈ ਹੈ ਜੀ ਇੱਕ ਬਾਹਮਣ ਕਾਸਟ ਦੀ ਲੜਕੀ ਤੇ ਮੁੰਡਾ ਆਪਾਂ ਨੂੰ ਚਾਹੀਦਾ ਪੁਰਤਗਾਲ ਦੇ ਵਿੱਚ। ਪੁਰਤਗਾਲ ਦੇ ਵਿੱਚ ਮੁੰਡਾ ਚਾਹੀਦਾ ਜੀ। ਪੁਰਤਗਾਲ ਦਾ ਪੱਕਾ ਹੋਵੇ ਚਾਹੇ ਕੱਚਾ ਹੋਵੇ, ਪਰ ਮੁੰਡਾ ਪੁਰਤਗਾਲ 'ਚ ਹੀ ਹੋਵੇ। ਜੇ ਜੱਟਾਂ ਦਾ ਤਾਂ ਦੋ ਢਾਈ ਤਿੰਨ ਕਿੱਲਿਆਂ ਦੇ ਵਿੱਚ ਹੋਵੇ। ਤੇ ਕੁੜੀ ਦੀ ਉਮਰ ਹੈਗੀ ਹੈ ਸਤਾਨਵੇਂ ਦਾ ਜਨਮ ਹੈ ਗੁੜੀਆ ਦਾ। ਤੇ ਜੇ ਕੋਈ ਮੇਰਾ ਵੀਰ ਇਸ ਕੁੜੀ ਤੋਂ ਸਾਲ ਦੋ ਸਾਲ ਵੱਡਾ ਹੈਗਾ ਤਾਂ ਕਰੋ ਸੰਪਰਕ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀਡੀਓ ਨੂੰ ਜ਼ਿਆਦਾ ਮਜ਼ਾਕ ਕਰਨ ਦੀ ਜ਼ਰੂਰਤ ਨਹੀਂ ਹੈਗੀ, ਠੀਕ ਹੈ। ਤੇ ਬੜੀ ਸੀਰੀਅਸ ਹੋ ਕੇ ਮੈਂ ਵੀਡੀਓ ਪਾ ਰਹੀ ਹਾਂ। ਤੇ ਇੱਕ ਆਪਾਂ ਨੂੰ ਅੱਜ ਆਂਟੀ ਦਾ ਫੋਨ ਆਇਆ ਤੇ ਕਹਿੰਦੀ ਵੀ ਬੇਟਾ ਵੀ ਮੈਂ ਬਹੁਤ ਦੁਖੀ ਹਾਂ ਤੇ ਘਰ ਵਸਾਉਣਾ ਚਾਹੁੰਦੀ ਹਾਂ। ਜਿਹੜਾ ਮੈਂ ਪਹਿਲਾਂ ਅੰਕਲ ਪਾਇਆ ਸੀ ਉਹਦਾ ਤਾਂ ਆਪਾਂ ਨੇ ਕਰਾਤਾ, ਤੇ ਹੁਣ ਇਹ ਆਂਟੀ ਵਾਸਤੇ ਆਪਾਂ ਪਾਉਣ ਲੱਗੇ ਹਾਂ। ਪੰਜਾਹ ਕੁ ਸਾਲ ਦੇ ਹੋਣਗੇ ਆਂਟੀ, ਤੇ ਪੰਜਾਹ ਕੁ ਸਾਲ ਦੇ ਹੋਣਗੇ। ਜੇ ਕੋਈ ਮੇਰਾ ਅੰਕਲ ਭਾਈ ਹੈਗਾ ਕੋਈ ਅੰਕਲ, ਤੇ ਪੰਜਾਹ ਹੋਵੇ, ਪਚਵੰਜਾ, ਛਪੰਜਾ, ਸਤਵੰਜਾ, ਅਠਵੰਜਾ, ਉਣਾਹਠ, ਸੱਠ, ਸੱਠ ਤੋਂ ਉੱਪਰ ਨਾ ਹੋਵੇ, ਫਿਰ ਤਾਂ ਬਾਹਲਾ ਬੁੜਾ ਹੋ ਜਾਊਗਾ। ਤੇ ਇਹ ਆਂਟੀ ਵਾਸਤੇ ਆਪਾਂ ਨੂੰ ਚਾਹੀਦੀ ਆ। ਆਂਟੀ ਬਿਲਕੁਲ ਕੱਲੀ ਹੈ ਜੀ, ਠੀਕ ਹੈ। ਤੇ ਗੁੜੀਆ ਵਿਆਹੀ ਹੋਈ ਹੈ ਕੈਨੇਡਾ ਦੇ ਵਿੱਚ, ਪੱਕੀ ਹੈ। ਇਹਨੂੰ ਪੈਲੀ ਪੱਠਾ ਵੀ ਵਧੀਆ ਆਉਂਦਾ, ਤਿੰਨ ਕੁ ਕਿੱਲੇ ਵਾਹਣ ਆਉਂਦਾ ਇਹਨੂੰ। ਤੇ ਕਰੋ ਸਭ ਪੈਲੀ ਪੱਠਾ ਵੀ ਵਧੀਆ ਆਉਂਦਾ, ਤਿੰਨ ਕੁ ਕਿੱਲੇ ਵਾਹਣ ਦੇ ਵਿੱਚ ਹੈਗੀ ਹੈ। ਤੇ ਕਰੋ ਫਿਰ ਸੰਪਰਕ ਰੁਪਿੰਦਰ ਕੌਰ ਨਾਲ। ਜਿਹੜਾ ਵੀ ਕੋਈ ਅੰਕਲ ਇਹ ਆਂਟੀ ਦੇ ਉਮਰ ਦੇ ਹਿਸਾਬ ਨਾਲ ਮੈਚ ਕਰਦਾ ਹੋਵੇ ਤਾਂ ਰੁਪਿੰਦਰ ਕੌਰ ਨਾਲ ਸੰਪਰਕ ਜ਼ਰੂਰ ਕਰੋ। ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਮਜ਼ਾਕ ਨਾ ਉਡਾਇਓ, ਕਿਉਂਕਿ ਚਲੋ ਜਿਹੜੀਆਂ ਬੁੜੀਆਂ ਮਤਲਬ ਮਾਤਾ ਨੇ ਮੇਰੇ ਕੋਲ ਦੁਖੀ ਹੋ ਕੇ ਆਉਂਦੀਆਂ ਨੇ ਤੇ ਵੀਡੀਓ ਨੂੰ ਕਹਿੰਦੀਆਂ ਨੇ, ਆਪਾਂ ਉਹਨਾਂ ਦੀ ਵੀਡੀਓ ਪਾ ਦੇਈਦੀ ਹੈ। ਤੇ ਮੁੰਡੇ ਮਤਲਬ ਅੰਕਲ ਕੋਲੇ ਜੇ ਬਾਹਲੀ ਨਹੀਂ ਸੱਤ ਅੱਠ ਕਿੱਲੇ ਤਾਂ ਜ਼ਮੀਨ ਹੋਵੇ ਤੇ ਵਧੀਆ ਰੋਟੀ ਰੂਟੀ, ਉਹ ਕਹਿੰਦੀ ਮੈਂ ਸਾਰਾ ਕੁਝ ਪਕਾਊਂ, ਡੰਗਰ ਪਸ਼ੂਆਂ ਦਾ ਨਹੀਂ ਕਰਨਾ, ਠੀਕ ਹੈ। ਵਧੀਆ ਚੰਗੇ ਪਰਿਵਾਰ ਦਾ ਜੇ ਕੋਈ ਅੰਕਲ ਹੈਗਾ ਤਾਂ ਮੇਰੇ ਨਾਲ ਚਾਹੇ ਸਿੱਧਾ ਸੰਪਰਕ ਕਰ ਲਓ, ਠੀਕ ਹੈ। ਤੇ ਇੱਥੇ ਸਕਰੀਨ ਤੇ ਮੈਂ ਨੰਬਰ ਪਾਉਂ, ਨੰਬਰ ਤੇ ਫੋਨ ਲਾਉਣ ਦੀ ਦੱਬ ਨਾ ਦਿਓ, ਤੇ ਤੁਸੀਂ ਸਿਰਫ ਉਹਦੇ ਉੱਤੇ ਫੋਟੋ ਤੇ ਡਾਟਾ ਸੈਂਡ ਕਰਨਾ। ਧਿਆਨ ਨਾਲ ਸੁਣ ਲਓ, ਫੋਟੋ ਤੇ ਡਾਟਾ, ਕਿਉਂਕਿ ਤੁਸੀਂ ਦੱਬੀ ਤੁਰੇ ਆਉਂਦੇ ਹੋ ਫੋਨ, ਦੱਬੀ ਤੁਰੇ ਆਉਂਦੇ ਹੋ। ਮੈਂ ਭਾਈ ਫੋਨ ਨਹੀਂ ਚੱਕਦੀ ਕਿਸੇ ਦਾ, ਹਨਾ। ਤੇ ਬਾਅਦ ਚੋਂ ਅਗਲਾ ਬੋਲਦਾ ਹਾਂ ਫੋਨ ਨਹੀਂ ਚੱਕਦੀ ਇਹ ਉਹ, ਹਨਾ।
ਫੋਨ ਮੈਂ ਚੱਕਣਾ ਨਹੀਂ ਹੈਗਾ ਤੇ ਜਿਹਨੇ ਮੇਰੇ ਨਾਲ ਸੰਪਰਕ ਕਰਨਾ ਤੇ ਸਿਰਫ ਫੋਟੋ ਡਾਟਾ ਬਸ, ਕਿਉਂਕਿ ਫੋਟੋ ਡਾਟਾ ਤੇ ਆਪਦਾ ਜੋ ਵੀ ਡਾਟੇ ਦੇ ਵਿੱਚ ਜੋ ਪ੍ਰੋਪਰ ਸਾਰਾ ਕੁਝ ਭੇਜਣਾ, ਠੀਕ ਹੈ। ਫੋਟੋ 'ਚ ਉਮਰ ਆਮਰ ਸਾਰਾ ਕੁਝ ਲਿਖ ਦੇਣਾ, ਪੈਲੀ ਪੱਠਾ ਜੋ ਵੀ ਹੈਗਾ ਤੁਹਾਡੇ ਕੋਲੇ, ਏਰੀਆ ਪਿੰਡ ਪੁੰਡ ਜਿਹੜਾ ਹੈਗਾ ਸਾਰਾ ਕੁਝ ਲਿਖ ਕੇ ਮੈਨੂੰ ਇੱਕੋ ਵਾਰ 'ਚ ਸੈਂਡ ਕਰ ਦਿਓ। ਇੱਕ ਘੰਟਾ ਮੈਂ ਇੱਕ ਘੰਟਾ ਲਾਉਣੀ ਹੈ ਇਹਦੇ ਉੱਤੇ ਡਾਟੇ ਦੇਖਣ ਨੂੰ, ਕਿਉਂਕਿ ਉਦੋਂ ਜ਼ਿਆਦਾ ਮੇਰੇ ਕੋਲ ਟਾਈਮ ਵੀ ਨਹੀਂ ਹੁੰਦਾ, ਮੈਂ ਕਿਉਂਕਿ ਹੁਣ ਰਿਸ਼ਤਿਆਂ ਕਰਕੇ ਥੋੜਾ ਜਿਹਾ ਬਿਜ਼ੀ ਰਹਿਣੀ ਹੈ, ਠੀਕ ਹੈ। ਤਾਂ ਇਸ ਕਰਕੇ ਗੁੱਸਾ ਨਾ ਕਰਿਓ ਕਿਸੇ ਵੀ ਗੱਲ ਦਾ। ਗਿਆਰਾਂ ਤੋਂ ਬਾਰਾਂ ਗਿਆਰਾਂ ਤੋਂ ਬਾਰਾਂ ਵਜੇ ਤੱਕ ਮੇਰਾ ਕਾਲਿੰਗ ਟਾਈਮ ਹੈ ਤੇ ਜਦੋਂ ਮਰਜ਼ੀ ਗਿਆਰਾਂ ਤੋਂ ਬਾਰਾਂ ਮੈਨੂੰ ਫੋਨ ਕਰੋ, ਠੀਕ ਹੈ। ਹਰੇਕ ਦਾ ਫੋਨ ਮੈਂ ਚੱਕਦੀ ਹਾਂ, ਜੇ ਹੁਣ ਦੱਬੀ ਤੁਰੀ ਜਾਓਗੇ ਭਾਈ ਨਹੀਂ ਚੱਕਿਆ ਜਾਂਦਾ ਇੰਨਾ। ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਕੋਠੇ ਤੇ ਬੈਠ ਕੇ ਵੀਡੀਓ ਪਾਉਣੀ ਆ, ਤਾਂ ਕਰਕੇ ਧੁੱਪ ਤੋਂ ਆ ਲੈਤੀ ਹੋਈ ਹੈ ਮੇਰੇ ਪੂਰੀ ਉੱਤੇ। ਤੇ ਬੇਨਤੀ ਇਹ ਹੈ ਜੀ, ਆਪਣੇ ਕੋਲੇ ਆਈ ਆ ਆਸਟ੍ਰੇਲੀਆ ਦੀ ਪੀਆਰ ਕੁੜੀ ਤੇ ਉਮਰ ਹੈਗੀ ਆ ਤੀਹ ਕੁ ਸਾਲ, ਆਸਟ੍ਰੇਲੀਆ ਦੀ ਪੀਆਰ ਕੁੜੀ ਹੈ, ਏਰੀਆ ਹੈਗਾ ਨਾਭਾ। ਤੇ ਆਪਾਂ ਨੂੰ ਇੱਧਰ ਚਾਹੇ ਬਰਨਾਲੇ ਤੱਕ ਮੁੰਡਾ ਮਿਲ ਜੇ, ਇਧਰੋਂ ਮਰੇਲਕੋਟਲਾ, ਅਹਿਮਦਗੜ੍ਹ, ਲੁਧਿਆਣੇ ਤੱਕ ਮੁੰਡਾ ਮਿਲ ਜੇ, ਪੰਦਰਾਂ ਤੋਂ ਵੀਹ ਕਿੱਲਿਆਂ ਦੇ ਵਿੱਚ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਧੰਨਵਾਦ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਇਹ ਵੀਡੀਓ ਨੂੰ ਬਹੁਤ ਧਿਆਨ ਨਾਲ ਸੁਣਿਓ ਜੀ ਤੇ ਕਿਸੇ ਤਰ੍ਹਾਂ ਦਾ ਮਜ਼ਾਕ ਨਾ ਉਡਾਇਓ, ਕਿਉਂਕਿ ਜਦੋਂ ਵੀ ਕੋਈ ਫੈਸਲਾ ਲੈਂਦਾ ਅਗਲਾ ਹਨਾ, ਤੇ ਇਕੱਲਾ ਬੰਦਾ ਤਾਂ ਡਿਪਰੈਸ਼ਨ 'ਚ ਵੀ ਚਲਿਆ ਜਾਂਦਾ। ਪੈਂਹਠ ਕੁ ਸਾਲ ਦਾ ਅੰਕਲ ਆਇਆ ਆਪਣੇ ਕੋਲੇ ਤੇ ਵਧੀਆ ਕਰੋੜਾਂ ਖਰਬਾਪਤੀ ਬੰਦਾ ਹੈ ਤੇ ਬੱਚੇ ਉਹਦੇ ਅਮਰੀਕਾ ਦੇ ਵਿੱਚ ਸੈੱਟ ਨੇ, ਪੱਕੇ ਨੇ ਬੱਚੇ ਉੱਧਰ। ਤੇ ਅੰਕਲ ਵੀ ਕਦੇ ਕਦੇ ਜਾ ਆਉਂਦਾ, ਇੱਧਰ ਆ ਜਾਂਦਾ, ਕਦੇ ਚਲਿਆ ਜਾਂਦਾ। ਤੇ ਇੱਧਰ ਵੀ ਬਹੁਤ ਤਕੜਾ ਬਿਜ਼ਨਸਮੈਨ ਆ ਅੰਕਲ ਤੇ ਵਧੀਆ ਤਕੜੀ ਪ੍ਰਾਪਰਟੀ ਦਾ ਮਾਲਕ ਹੈ। ਤੇ ਆਪਾਂ ਨੂੰ ਉਹਦੇ ਲਈ ਲੇਡੀਜ਼ ਚਾਹੀਦੀ ਹੈ ਚਾਲੀ ਤੋਂ ਉੱਤੇ, ਚਾਲੀ ਤੋਂ ਉੱਤੇ ਹੋਵੇ ਉਮਰ 'ਚ, ਤੇ ਕਿਉਂਕਿ ਪੰਜਾਹ ਦੀ ਤਾਂ ਫਿਰ ਬਾਹਲੀ ਬੁੜੀ ਹੋ ਜੂਗੀ। ਅੰਕਲ ਦੀ ਮਤਲਬ ਲੱਗਦਾ ਨਹੀਂ ਅੰਕਲ ਵੀ ਇੰਨਾ ਬੁੜਾ ਹੋਊਗਾ, ਵਧੀਆ ਤਕੜੇ ਘਰੋਂ ਆ ਜੀ। ਆਪਾਂ ਨੂੰ ਬੱਚੇ ਤੋਂ ਬਿਨਾਂ ਲੇਡੀਜ਼ ਚਾਹੀਦੀ ਹੈ ਤੇ ਜਿਹਦੇ ਕੋਲ ਕੋਈ ਆਪਣੀ ਭੈਣ ਹੈਗੀ ਹੈ ਇਹੋ ਜਿਹੀ ਲੇਡੀਜ਼, ਤੇ ਮੇਰੇ ਨਾਲ ਸੰਪਰਕ ਜ਼ਰੂਰ ਕਰੋ, ਬੱਚਾ ਨਾ ਹੋਵੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਤਾਂ ਕਿ ਇਸ ਅੰਕਲ ਨੂੰ ਇਸ ਦਾ ਜੀਵਨ ਸਾਥੀ ਮਿਲ ਸਕੇ। ਧੰਨਵਾਦ ਜੀ। ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡੀ ਆਪਣੀ ਰੁਪਿੰਦਰ ਤੇ ਆਪਣੇ ਕੋਲੇ ਇੱਕ ਧਾਨਕਿਆਂ ਦੀ ਗੁੱਡੀ ਆਈ ਹੈ, ਧਾਨਕਿਆਂ ਦੀ ਗੁੱਡੀ ਆਈ ਹੈ ਜੀ। ਕਾਸਟ ਦਾ ਮੈਨੂੰ ਵੀ ਨਹੀਂ ਪਤਾ ਵੀ ਕੀ ਹੁੰਦੇ ਨੇ। ਤੇ ਬੇਟੀ ਦੀ ਉਮਰ ਹੈਗੀ ਆ ਛੱਬੀ ਸਾਲ ਤੇ ਉਹਨਾਂ ਨੂੰ ਚਾਹੀਦਾ ਜੀ ਜੱਟਾਂ ਦਾ ਮੁੰਡਾ ਹੋਵੇ ਤੇ ਆਪਣਾ ਬਾਣੀਆਂ ਦਾ ਹੋਵੇ ਤੇ ਆਪਣਾ ਕੀ ਕਹਿੰਦੇ ਨੇ ਮਿਸਤਰੀ ਸਿੰਘਾਂ ਦਾ ਹੋਵੇ, ਯਾਨੀ ਕਿ ਇਹ ਕਾਸਟ ਦੇ ਵਿੱਚ ਕਰ ਦੇਣਗੇ। ਤੇ ਮੁੰਡਾ ਕੋਈ ਜਾਂ ਤਾਂ ਆਪਦਾ ਕੰਮ ਕਰਦਾ ਹੋਵੇ ਜਾਂ ਫਿਰ ਦੋ ਚਾਰ ਕਿੱਲੇ ਪੈਲੀ ਹੋਵੇ। ਧੰਨਵਾਦ।